ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਗੁਰੂ ਨਾਨਕ ਗੁਰਦੁਆਰਾ ਸਾਹਿਬ ਦੀ ਅਹ, ਪ੍ਰਬੰਧਕ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ ਵੀ। ਤੇ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹੁੰਦੇ, ਬਹੁਤਾ ਸਮਾਂ ਨਾ ਲੈਂਦੇ ਹੋਏ, ਕਿ ਅਮ, ਅਹ, ਦੋ ਹਜ਼ਾਰ ਚੌਵੀ ਚ ਚੌਦਾਂ ਜਨਵਰੀ ਨੂੰ ਇੱਥੋਂ ਇੱਕ ਸਾਂਝੀ ਕਾਨਫਰੰਸ ਕੀਤੀ ਗਈ ਸੀ, ਜਿਵੇਂ ਕਿ ਹਰੇਕ ਸਾਲ ਜਨਵਰੀ ਚ ਹੁੰਦੀ ਹੈ ਸ਼ਹੀਦਾਂ ਦੀ ਯਾਦ ਚ। ਤੇ ਉਦੋਂ ਅਹ, ਸ਼ਹੀਦ ਸਿੰਘ ਸਾਹਿਬ ਗੁਰਦੇਵ ਸਿੰਘ ਕੌਂਕੇ ਹੁਣਾਂ ਦਾ ਜਿਹੜਾ ਮਸਲਾ ਉਹ ਕਾਫੀ ਫੋਰਫਰੰਟ ਤੇ ਆ ਗਿਆ ਸੀਗਾ, ਕਿਉਂਕਿ ਉਹ ਦੁਬਾਰਾ ਪ੍ਰੂਵ ਹੋ ਗਿਆ ਸੀਗਾ ਕਿ ਜਿਹੜੇ ਲੀਡਰਸ਼ਿਪ ਸੀ, ਏਜੰਸੀਆਂ ਸੀਗੀਆਂ ਉਸ ਟਾਈਮ ਦੀਆਂ, ਇੰਡੀਅਨ ਏਜੰਸੀਆਂ, ਇੰਡੀਅਨ ਲੀਡਰਸ਼ਿਪ, ਪਰ ਜਿਹੜੇ ਸਾਡੇ ਵੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਸੀ, ਉਹਨਾਂ ਦਾ ਵੀ ਇਹਦੇ ਵਿੱਚ ਬੜਾ ਵੱਡਾ ਰੋਲ ਸੀਗਾ, ਜਿਹੜਾ ਸਾਨੂੰ ਪਹਿਲਾਂ ਹੀ ਪਤਾ, ਪਰ ਇਹਨਾਂ ਦੇ ਪੇਪਰ ਬੋਲ ਰਹੇ ਆ, ਸਰਕਾਰਾਂ ਦੇ ਪੇਪਰ ਬੋਲ ਰਹੇ ਆ ਵੀ ਵਾਕਈ ਇਹਨਾਂ ਦਾ ਬੜਾ ਵੱਡਾ ਰੋਲ ਸੀ। ਸੋ ਉਦੋਂ ਬੜਾ ਰੋਲ ਸੀਗਾ। ਸੋ ਉਦੋਂ ਵੀ ਕਾਨਫਰੰਸ ਰੱਖੀ ਗਈ ਸੀ, ਉੱਥੇ ਵੀ ਬੜੇ ਢੁਕਵੇਂ ਅਹ, ਮਤੇ ਪਾਸ ਕੀਤੇ ਗਏ ਸੀਗੇ ਆਪਣੇ ਸਾਰਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਗੁਰਦੁਆਰਾ ਸਾਹਿਬਾਂ ਵੱਲੋਂ। ਆਪਣਾ ਇੱਕ ਦੂਜੇ ਨਾਲ ਇੰਨਾ ਕੁ ਯਕੀਨ ਹੈਗਾ, ਮੈਨੂੰ ਲੱਗਦਾ ਜੇ ਆਪਾਂ ਨਾ ਵੀ ਪਹੁੰਚੀਏ, ਖਾਸ ਕਰਕੇ ਜੇ ਅਸੀਂ ਸੈਂਡਵੈਲ ਦੇ ਲੋਕਲ ਗੁਰਦੁਆਰਾ ਸਾਹਿਬਾਂ ਦੀ ਕਰੀਏ, ਸਾਡੀ ਸੋਚ ਇਹਨਾਂ ਚੀਜ਼ਾਂ ਤੇ ਸਾਰਿਆਂ ਦੀ ਰਲਦੀ ਆ। ਸੋ ਜੇ ਨਾ ਵੀ ਆ ਹੋਵੇ, ਸਾਨੂੰ ਪਤਾ ਸਾਡੇ ਸਿੰਘ ਸਾਡੇ ਨਾਲ ਨੇ। ਸੋ ਪਿਛਲੇ ਹਫਤੇ ਵੀ ਤੁਹਾਨੂੰ ਅਹ, ਪਤਾ ਹੋਵੇਗਾ, ਅਹ, ਸਾਰੀਆਂ ਜਥੇਬੰਦੀਆਂ, ਮੈਂ ਕਹਿੰਦਾ ਪਹਿਲਾ ਟਾਈਮ ਹੋਵੇਗਾ ਕਿ ਕੋਈ ਵੀ ਮਿਸਿੰਗ ਨਹੀਂ ਸੀ, ਸਾਰੀਆਂ ਜਥੇਬੰਦੀਆਂ, ਸਾਰੇ ਅਹ, ਅਹ, ਗੁਰਦੁਆਰਾ ਸਾਹਿਬ, ਖਾਸ ਕਰ ਲੋਕਲ ਜਿਹੜੇ ਸਾਡੇ ਸੈਂਡਵੈਲ ਦੇ, ਤੇ ਉੱਥੇ ਵੀ ਅਹ, ਇੱਕ ਵਾਰੀ ਫੇਰ ਮਤੇ ਪਾਸ ਕੀਤੇ ਗਏ। ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਇਹਦਾ ਫਾਇਦਾ ਕੀ ਹੈ। ਇੱਕ ਟੀਵੀ ਚੈਨਲ ਤੇ ਅਸੀਂ ਗਏ ਸੀਗੇ ਪਿਛਲੇ ਸਾਲ ਜਦੋਂ ਅਹ, ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਤੇ ਅਹ, ਮਸ- ਮਤੇ ਪਾਸ ਕੀਤੇ ਗਏ ਸੀ, ਉੱਥੇ ਜਿਹੜੇ ਐਂਕਰ ਸੀ ਉਹ ਕਹਿੰਦੇ ਕਿ ਇਹਦਾ ਕੀ ਫਾਇਦਾ, ਇਹ ਤਾਂ ਟਾਈਮ ਵੇਸਟ ਆ। ਅਸੀਂ ਕਿਹਾ ਕਿ ਜਿਹੜੇ ਇੰਨੀਆਂ ਸੰਗਤਾਂ ਆਈਆਂ ਹਨਾ, ਆਪਦਾ ਟਾਈਮ ਛੱਡ ਕੇ ਸਾਰਾ ਕੁਛ ਆ, ਉਹਨਾਂ ਨੂੰ ਜੇ ਲੱਗਿਆ ਪੰਥ ਲਈ ਅਸੀਂ ਕੁਛ ਕਰਨ ਜਾ ਰਹੇ ਹਾਂ, ਗੁਰਦੁਆਰਾ ਸਾਹਿਬ ਉਦੋਂ ਭਰਿਆ ਹੋਇਆ ਸੀਗਾ, ਸੋ ਸੰਗਤਾਂ ਨੂੰ ਲੱਗਦਾ ਸੀ ਅਸੀਂ ਕੁਛ ਕਰਨ ਜਾ ਰਹੇ ਹਾਂ। ਸੋ ਇਸ ਸਾਲ ਵੀ ਇਦਾਂ ਹੀ ਹੋਇਆ ਕਿ ਜਿਹੜਾ ਪਿਛਲੇ ਵੀਕ ਮਤੇ ਪਾਸ ਕੀਤੇ ਗਏ, ਉਹ ਬਹੁਤ, ਜਿੱਦਾਂ ਮੈਂ ਕਿਹਾ, ਜਥੇਬੰਦੀਆਂ ਵੱਲੋਂ ਵੀ, ਗੁਰਦੁਆਰਾ ਸਾਹਿਬਾਂ ਵੱਲੋਂ ਵੀ ਬੜਾ ਸਹਿਯੋਗ ਸੀ, ਸਾਥ ਸੀ। ਜਥੇਦਾਰ ਸਾਹਿਬਾਂ ਨਾਲ ਅਸੀਂ ਵੀ ਗੱਲ ਕਰਦੇ ਰਹਿੰਦੇ, ਹੋਰ ਵੀ ਇੱਥੇ ਕਈ ਸਿੰਘ ਆ ਜਿਹੜੇ ਗੱਲ ਕਰਦੇ ਰਹਿੰਦੇ, ਉਹ ਚਾਹੁੰਦੇ ਆ ਵੀ ਸਾਨੂੰ ਬੈਕਅਪ ਕਰੋ, ਉਹ ਚਾਹੁੰਦੇ ਆ ਅਸੀਂ ਸਟੈਂਡ ਲਈਏ, ਪਰ ਉਹ ਜੇ ਆਪਾਂ ਨਹੀਂ ਬੋਲਦੇ ਜਦੋਂ ਕੁਛ ਹੁੰਦਾ, ਜਿਵੇਂ ਕਿ ਜਥੇਦਾਰ ਸਾਹਿਬਾਂ ਤੇ ਅਟੈਕ ਹੁੰਦਾ, ਜੇ ਆਪਾਂ ਨਹੀਂ ਬੋਲਦੇ, ਨਹੀਂ ਖੜਦੇ, ਉਹਨਾਂ ਨੂੰ ਇਹ ਲੱਗਦਾ ਅਸੀਂ ਇਕੱਲੇ ਰਹਿ ਗਏ, ਇਹ ਸਾਨੂੰ ਰੌਲਾ ਪਾਉਂਦੇ ਰਹਿੰਦੇ ਆ, ਤੁਸੀਂ ਕੁਛ ਕਰੋ, ਕੁਛ ਕਰੋ, ਜਦੋਂ ਅਸੀਂ ਕਰਦੇ ਆ ਫਿਰ ਐਕਸ਼ਨ ਨਹੀਂ ਕਰਦੇ। ਸੋ ਜਿਹੜੇ ਇੱਥੋਂ ਆਪਾਂ ਨਾ ਭੇਜਦੇ ਆ ਮਤੇ ਪਾਸ ਕਰਕੇ ਜਾਂ ਆਪਾਂ ਆਪਸ ਵਿੱਚ ਮੀਟਿੰਗਾਂ, ਫਿਰ ਉਹ ਪ੍ਰੈਸ 'ਚ ਜਾਂਦੇ ਆ, ਉਹ ਕਈ ਅਖਬਾਰ ਹੁੰਦੇ ਆ ਜਿਵੇਂ ਅਜੀਤ ਹੋ ਗਿਆ, ਹੋਰ ਵੀ ਕਈ ਮੀਡੀਆ ਚੈਨਲਸ, ਸਟਰੀਮਾਂ ਹੈਗੀਆਂ ਜਿਹੜੇ ਉਹ ਉੱਥੇ ਵਾਇਰਲ ਹੋ ਜਾਂਦੀਆਂ ਚੀਜ਼ਾਂ ਵੀ ਹਾਂ ਵੀ ਇਹ ਆਵਾਜ਼ ਆ ਰਹੀ ਆ। ਤੇ ਆਪਾਂ ਕਹਿ ਸਕਦੇ ਹਾਂ ਮਹਾਰਾਜ ਨੇ ਆਪਣੀ ਸੇਵਾ ਲਈ ਕਹਿ ਲਓ। ਮੈਨੂੰ ਲੱਗਦਾ ਜਿਹੜਾ ਇੱਥੋਂ ਖਾਸ ਕਰਕੇ ਮਿਡਲੈਂਡਸ ਤੋਂ ਜਾਂ ਯੂਕੇ ਤੋਂ ਜਿਹੜੇ ਜਾਂਦੇ ਆ, ਇਹਨਾਂ ਚੀਜ਼ਾਂ ਨੂੰ ਆਪਾਂ ਕਾਫੀ ਐਕਟਿਵ ਆ। ਸੋ ਇਸ ਚੀਜ਼ ਨੂੰ ਆਪਾਂ ਨੂੰ ਪੁਸ਼ ਕਰਕੇ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਕੁਛ ਹੱਦ ਤੱਕ ਪੰਥਕ ਕੰਟਰੋਲ ਆਵੇ ਇਹਨਾਂ ਜਿਹੜੀਆਂ ਸੰਸਥਾਵਾਂ ਵਾ, ਤਖਤ ਸਾਹਿਬਾਂ ਤੇ, ਨਾ ਕਿ ਇੱਦਾਂ ਬਣਾਇਆ ਜਾਵੇ ਕਿ ਜਿਹੜੇ ਜਥੇਦਾਰ ਸਿੰਘ ਸਾਹਿਬ ਆ, ਜਿਹੜੇ ਪਹਿਲਾਂ ਸੰਗਤਾਂ ਵੀ ਸੋਚਦੇ ਸੀ, ਆਪਾਂ ਵੀ ਕਈ ਵਾਰੀ ਸੋਚਦੇ ਹਾਂ, ਖਣੀ ਇਹ ਸੋਚਦੇ ਆ ਸਾਡੇ ਸਿੰਘ ਸਾਹਿਬ ਜਥੇਦਾਰ ਸਾਹਿਬ ਇਹਨਾਂ ਦੇ ਵਰਕਰ ਆ। ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰਦਾ ਕਿ ਸੁਖਬੀਰ ਬਾਦਲ ਜਾਂ ਉਹਨਾਂ ਦਾ ਪਰਿਵਾਰ ਆ। ਸੋ ਇਹਨਾਂ ਦਾ ਬੜਾ ਇਹਨਾਂ ਨੇ ਸਾਡਾ ਘਾਣ ਕੀਤਾ, ਬਹੁਤ ਸਾਡਾ ਨੁਕਸਾਨ ਕੀਤਾ। ਸੋ ਬਾਹਲਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੇ ਆਪਦਾ ਸਮਾਂ ਕੱਢਿਆ ਕਰਕੇ। ਆਪਾਂ ਨੂੰ ਪਤਾ ਸਾਰੇ ਹੀ ਬਿਜ਼ੀ ਹੁੰਦੇ ਆ, ਖਾਸ ਕਰ ਐਤਵਾਰ ਸ਼ਾਮ ਨੂੰ ਸਾਰਿਆਂ ਨੂੰ ਹੁੰਦਾ ਅਗਲੇ ਦਿਨ ਕੰਮ ਤੇ ਜਾਣਾ, ਬੱਚਿਆਂ ਨੇ ਵੀ ਜਾਣਾ, ਪਰ ਜਿਹੜਾ ਆਪਾਂ ਸਾਰੇ ਇੰਨੇ ਵੱਡੇ ਨੰਬਰਾਂ 'ਚ ਆਏ, ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕਲੈਕਟਿਵਲੀ ਉਹਦਾ ਕੋਈ ਰਿਸਪੌਂਸ, ਉਹਦਾ ਕੋਈ ਜਵਾਬ, ਉਹਦੇ ਪ੍ਰਤੀਕਰਮ ਦੇ ਵਿੱਚ ਆਪਾਂ ਕੋਈ ਜਵਾਬ ਨਹੀਂ ਦਿੰਦੇ, ਫਿਰ ਠੀਕ ਹੈ, ਦਰਦ ਆਪਾਂ ਸਾਰੇ ਰੱਖਦੇ ਹਾਂ, ਲੇਕਿਨ ਉਹਨੂੰ ਜੇ ਕਲੈਕਟਿਵ ਜੇ ਆਪਾਂ ਉਹਦਾ ਉਹਦਾ ਜਵਾਬ ਨਹੀਂ, ਇੰਗਲੈਂਡ ਦੀ ਗੱਲ ਦੀ ਜਿਹੜੀ ਆ ਉਹ ਬੜੀ ਕਦਰ ਕਰਦੇ ਆ। ਹੁਣੇ ਮੈਨੂੰ ਆਪਣੇ ਰਣਜੀਤ ਸੋਹਣੀ ਮਾਲੜੀ ਦੱਸਦੇ ਸੀ ਕਿ ਇਹਨਾਂ ਦਾ ਚਲੋ ਪਿੱਛੇ ਕਾਫੀ ਲਿੰਕ ਹੈਗਾ, ਸਵੇਰੇ ਨਾਲ ਵੀ ਗੱਲ ਹੁੰਦੀ ਸੀ ਵੀ ਉਹ ਮਹਿਸੂਸ ਕਰਦੇ ਆ ਵੀ ਇੰਗਲੈਂਡ ਵਾਲਿਆਂ ਵੱਲੋਂ ਕੋਈ ਨਾ ਕੋਈ ਤਗੜਾ ਫੈਸਲਾ ਜਿਹੜਾ ਆ ਉਹ ਲਿਆ ਜਾਣਾ ਚਾਹੀਦਾ, ਜਿਹਦੀ ਉਡੀਕ ਵਿੱਚ ਹੈ। ਠੀਕ ਹੈ, ਭਾਵੇਂ ਕੱਲ੍ਹ ਜਥੇਦਾਰ ਸਾਹਿਬ ਨੇ ਉਹ ਫੈਸਲਾ ਕਰਤਾ ਕਿ ਮੈਂ ਉਹਨਾਂ ਦੀ ਬਣਾਈ ਹੋਈ ਕਮੇਟੀ ਜਿਹੜੀ ਉਹਨੂੰ ਰੱਦ ਕਰਦਾ ਤੇ ਜਿਹੜੀ ਮੈਂ ਕਮੇਟੀ ਬਣਾਈ ਅਸੀਂ ਉਹ 'ਤੇ ਪਹਿਰਾ ਦੇਵਾਂਗੇ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੂੰ ਸਪੋਰਟ ਦੀ ਬਹੁਤ ਲੋੜ ਆ ਕਿ ਆਪਾਂ ਸਿਰ ਜੋੜ ਕੇ ਇਸ ਗੱਲ ਤੇ ਪਹਿਰਾ ਦਈਏ ਵੀ ਅਕਾਲ ਤਖਤ ਇੱਕ ਇਹੋ ਜਿਹੀ ਸਰਬੋਤਮ ਸੰਸਥਾ ਸਾਡੇ ਕੋਲ ਕੇਵਲ ਤਾਂ ਕੇਵਲ ਸਿੱਖਾਂ ਕੋਲ ਆ, ਕਿਸੇ ਵੀ ਹੋਰ ਕੌਮ ਕੋਲ ਅਜਿਹਾ ਇੰਸਟੀਟਿਊਸ਼ਨ ਨਹੀਂ ਜਿਹਦਾ ਇੰਨਾ ਰੁਤਬਾ ਤੇ ਇੰਨਾ ਪ੍ਰਭਾਵ ਹੈ ਕਿਸੇ ਕੋਲ ਵੀ। ਵੱਡੀਆਂ ਵੱਡੀਆਂ ਕੌਮਾਂ ਜਿਹੜੀਆਂ ਰਾਜ ਭਾਗ ਸਭ ਕੁਝ ਕਰਦੀਆਂ, ਆਪਣੇ ਕੋਲ ਰਾਜ ਭਾਗ ਨਹੀਂ ਹਾਲੇ, ਲੇਕਿਨ ਇੰਸਟੀਟਿਊਸ਼ਨ ਸਭ ਤੋਂ ਉੱਚਾ ਸਿੱਖਾਂ ਕੋਲ ਆ, ਜਿੱਥੋਂ ਹਰ ਸਿੱਖ ਕਿਸੇ ਵੀ ਭਾਵੇਂ ਜਿੱਥੇ ਮਰਜ਼ੀ ਆ, ਲੇਕਿਨ ਅਕਾਲ ਤਖਤ ਤੋਂ ਉਹ ਮੁਨਕਰ ਨਹੀਂ ਹੋ ਸਕਦਾ ਤੇ ਭੈ 'ਚ ਆ। ਇਹ ਬਖਸ਼ਿਸ਼ ਗੁਰੂ ਸਾਹਿਬ ਨੇ ਕਿੰਨੀ ਬਰੀਕੀ ਨਾਲ ਉਸ ਵੇਲੇ ਛੇਵੇਂ ਪਾਤਸ਼ਾਹ ਨੇ ਸੋਚ ਕੇ ਇਹ ਸਾਡੇ ਲਈ ਇਹ ਚੀਜ਼ ਬਣਾਈ ਆ। ਤੇ ਅੱਜ ਕੁਝ ਲੋਕਾਂ ਨੇ ਆਪਣੇ ਫਾਇਦੇ ਲਈ, ਆਪਣੇ ਮਫਾਦ ਲਈ, ਆਪਣੀ ਤਾਕਤ ਦੀ ਪਕੜ ਨੂੰ ਬਣਾਈ ਰੱਖਣ ਲਈ ਬਹੁਤ ਬੁਰੇ ਢੰਗ ਨਾਲ ਲੰਮੇ ਸਮੇਂ ਤੋਂ ਅਕਾਲ ਤਖਤ ਸਾਹਿਬ ਨੂੰ ਮੋਰਲੈਸ ਉਹਦੀ ਮਾਨ ਮਰਿਆਦਾ ਨੂੰ ਆਪਾਂ ਸਾਰੇ ਜਾਣਦੇ ਜੋ ਕਿ ਖੋਰਾ ਲੱਗਾ, ਮਲੀਆ ਮੇਟ ਕੀਤਾ ਔਰ ਸਾਡੀਆਂ ਪਰੰਪਰਾਵਾਂ ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਸੀ ਉਹ ਤਕਰੀਬਨ ਖਤਮ ਕਰਤੀਆਂ ਉਹਨਾਂ ਨੇ। ਲੇਕਿਨ ਆਪਾਂ ਕੁਝ ਨਹੀਂ ਕਰ ਸਕੇ ਕਿਉਂਕਿ ਗਲਬਾ ਜ਼ੋਰ ਸੀ ਉਹਨਾਂ ਦਾ ਸਾਰਾ। ਆਪਾਂ ਦੁਖੀ ਦੁਖੀ ਆਪਾਂ ਸਾਰੇ ਹੀ ਸੀ, ਭਾਵੇਂ ਕਿਸੇ ਸਾਡੇ ਕੋਈ ਵਿਚਾਰਾ ਸਾਰਾ ਹੀ ਹਰ ਸਿੱਖ ਦੁਖੀ ਸੀ ਕਿ ਸਾਡੀ ਇੱਕੋ ਹੀ ਇੰਸਟੀਟਿਊਸ਼ਨ ਸੀ, ਉਹਨੂੰ ਵੀ ਇਹਨਾਂ ਨੇ ਖਤਮ ਕਰ ਦਿੱਤਾ ਸਿਰਫ ਆਪਣੀ ਪਕੜ ਬਣਾ ਕੇ ਰੱਖਣ ਲਈ।
ਸੋ ਹੁਣ ਥੋੜ੍ਹੀ ਜਿਹੀ ਗੱਲ ਉੱਥੇ ਹਿੱਲੀ ਹੋ ਆ। ਸੋ ਸਾਰੇ ਮੇਰੇ ਵੀਰ ਜਿਹੜੇ ਆ ਉਹ ਅੱਜ ਆਪਾਂ ਇਕੱਤਰ ਹੋਏ ਆ, ਇੱਕੋ ਹੀ ਮਸਲਾ, ਇਹਦੇ ਤੇ ਗੱਲ ਆਪਾਂ ਕਰਨੀ ਆ। ਹੋਰ ਵੱਖ ਇੱਧਰ ਉੱਧਰ ਹੋਰ ਮੈਨੂੰ ਪਤਾ ਬਹੁਤ ਮਸਲੇ ਹੁੰਦੇ ਕੌਮ ਦੇ। ਸੋ ਮੇਰੇ ਵੀਰ, ਆਪਾਂ ਇਹਨੂੰ ਡਾਈਵਰਟ ਨਹੀਂ ਅੱਜ ਕਰਨਾ, ਨਾ ਹੀ ਡਾਈਲੂਟ ਕਰਨਾ ਵੀ ਆਪਾਂ ਹੋਰ ਮਸਲੇ ਛੇੜ ਲਈਏ ਜਿਹਦੇ ਨਾਲ ਜੇ ਇਸ ਗੱਲ ਲਈ ਇਕੱਤਰ ਹੋਏ ਆ ਉਹ ਸਾਰਥਕ ਕੋਈ ਸਿੱਟਾ ਨਾ ਕੱਢ ਸਕੇ। ਸੋ ਇੱਕੋ ਹੀ ਗੱਲ ਆ, ਇਸ ਗੱਲ ਲਈ ਸਾਰੇ, ਪਹਿਲਾਂ ਤਾਂ ਮੇਰੀ ਇਹ ਬੇਨਤੀ ਆ ਵੀ ਕੀ ਆਪਾਂ ਸਾਰੇ ਇਸ ਗੱਲ ਨਾਲ ਹੰਡਰਡ ਪਰਸੈਂਟ ਸਹਿਮਤ ਆ? ਤੇ ਸਾਰੇ ਹੱਥ ਖੜੇ ਕਰੋ ਵੀ ਹੰਡਰਡ ਪਰਸੈਂਟ ਹੀ ਸਹਿਮਤ ਆ।
ਬਿਲਕੁਲ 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 ਬਿਲਕੁਲ।
ਅਕਾਲ
ਬੋਲੇ ਸੋ ਨਿਹਾਲ।
ਹੁਣ ਗੱਲ ਆਪਣੀ ਬਹੁਤ ਸੌਖੀ ਹੋ ਜਾਣੀ ਆ, ਕਿਉਂਕਿ ਆਪਾਂ ਸਾਰੇ ਚਿੰਤਾਤੁਰ ਆ ਵੀ ਅਕਾਲ ਤਖਤ ਦੀ ਮਾਨ ਮਰਿਆਦਾ ਹਰ ਹਾਲਤ ਵਿੱਚ ਬਰਕਰਾਰ ਰਹਿਣੀ ਚਾਹੀਦੀ, ਜੋ ਮਰਜ਼ੀ ਵੀ ਹੋ ਜਾਵੇ। ਜਦੋਂ ਆਪਾਂ ਇਹ ਫੈਸਲਾ ਕਰ ਲਿਆ, ਫਿਰ ਆਪਾਂ ਮੂਵ ਹੋਣ ਲਈ ਆਪਣੇ ਲਈ ਬੜਾ ਸੌਖਾ ਹੋ ਜਾਣਾ। ਸੋ ਇਸ ਗੱਲ ਨੂੰ ਮੁੱਖ ਰੱਖ ਕੇ ਹੀ ਹੁਣ ਦਸ ਪੰਦਰਾਂ ਮਿੰਟ, ਅੱਧਾ ਘੰਟਾ ਜਿਹੜਾ ਆ ਉਹ ਮੈਂ ਖੁੱਲੇ ਤੌਰ ਤੇ ਚਾਹੁੰਦਾ ਵੀ ਹਰ ਮੇਰਾ ਵੀਰ ਜੋ ਉਹਦੇ ਮਨ ਦੇ ਵਿੱਚ ਕੋਈ ਭਾਵਨਾ ਜੋ ਐਡ ਕਰਨਾ ਚਾਹੁੰਦਾ, ਆਪਣੇ ਵਿਚਾਰ ਦੱਸ ਸਕਦਾ। ਉਹ ਤੋਂ ਬਾਅਦ ਕਲੈਕਟਿਵਲੀ ਆਪਾਂ ਇੱਕ ਮਤਾ ਜਿਹੜਾ ਹੈਗਾ ਆ ਉਹ ਲਿਖ ਲੈਣਾ। ਉਹ ਲੈ ਕੇ ਆਪਾਂ ਉਹਦੇ ਤੇ ਫਿਰ ਸਾਰਿਆਂ ਨੂੰ ਪੁੱਛਣਾ ਕੀ ਭਾਈ ਆਪਾਂ ਸਾਰੇ ਹੰਡਰਡ ਪਰਸੈਂਟ ਇਸ ਮਤੇ ਨਾਲ ਸਹਿਮਤ ਆ। ਜਦੋਂ ਆਪਣੀ ਸਾਰਿਆਂ ਦੀ ਸਹਿਮਤੀ ਹੋ ਗਈ, ਫਿਰ ਕੋਈ ਸਾਡੇ ਚੋਂ ਵੀ ਇੱਕ ਵੀ ਮੇਰਾ ਵੀਰ ਕੋਈ ਵੀ ਆ, ਗੁਰੂ ਘਰਾਂ ਦੇ ਮੁੱਖ ਸੇਵਾਦਾਰ, ਸਾਰੇ ਜਥੇਬੰਦੀਆਂ ਦੇ ਮੁਖੀ ਸੱਜਣ, ਗੁਰੂ ਘਰਾਂ ਦੇ ਮੇਨ ਮੈਨ, ਅਸੀਂ ਯਤਨ ਕੀਤਾ। ਇਹ ਨਾ ਸਮਝੋ ਤੁਸੀਂ ਸਾਰੇ ਸਾਡੇ ਲਈ ਬਹੁਤ ਸਤਿਕਾਰਯੋਗ ਆ ਤੇ ਬਹੁਤ ਵੱਡੇ ਹੋ, ਲੇਕਿਨ ਕੋਈ ਸਿਸਟਮ ਹੁੰਦਾ ਉਹਦੇ ਮੁਤਾਬਕ ਅਸੀਂ ਪੈਨਲ ਦੇ ਵਿੱਚ ਯਤਨ ਕੀਤਾ ਸੀ ਕਿ ਪੰਜ ਮੇਨ ਵੱਡੀਆਂ ਸਾਡੀਆਂ ਖਾਲਿਸਤਾਨੀ ਸਟੇਜਾਂ ਜਿੱਥੋਂ ਕੌਮ ਦੀ ਗੱਲ ਨਿਰੰਤਰ ਚੱਲਦੀ ਆ, ਉਹਨਾਂ ਨੂੰ ਤੇ ਪਲੱਸ ਜਥੇਬੰਦੀ ਤੋਂ ਦਾਸ ਤੇ ਭਾਈ ਜੋਗਾ ਸਿੰਘ ਜੀ। ਸੋ ਇਸ ਕਰਕੇ ਸਾਰੇ ਮੇਰੇ ਵੀਰ ਜਿਹੜੇ ਆ ਸਤਿਕਾਰਯੋਗ ਆ ਔਰ ਬਹੁਤ ਹੀ ਸਾਡੇ ਮਨ ਵਿੱਚ ਤੁਹਾਡੇ ਸਾਰੇ ਲਈ ਸਤਿਕਾਰ ਆ, ਕਿਉਂਕਿ ਪੰਥਕ ਤੌਰ ਤੇ ਜਦੋਂ ਵੀ ਆਵਾਜ਼ ਮਾਰੀ ਦੀ ਆ ਤੁਸੀਂ ਭੱਜ ਕੇ ਆਉਣੇ ਆ ਔਰ ਸਿਰ ਸਾਡਾ ਝੁਕਦਾ ਵੀ ਇਹ ਗੱਲ ਇਕੱਠਿਆਂ ਹੋਇਆਂ ਹੀ ਨਜਿੱਠਣ ਵਾਲੀ ਆ, ਕੱਲਾ ਕੱਲਾ ਕੋਈ ਮੇਰਾ ਵੀਰ ਇਹ ਕੰਮ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਂ ਥੋੜੀ ਜਿਹੀ ਡਿਸਕਸ਼ਨ ਜਿਹੜੀ ਓਪਨ ਕਰਨੀ ਚਾਹੁੰਦਾ ਕਿ ਆਪ ਸਾਰੇ ਮੇਰੇ ਵੀਰ ਇਹ ਨਾ ਹੋਵੇ ਵੀ ਆਪਾਂ ਕਈ ਬਲਬਲੇ ਲੈ ਕੇ ਆਈਏ ਤੇ ਆਪਾਂ ਗੱਲ ਨਾ ਸੁਣੀਏ ਤੇ ਚਲੇ ਜਾਈਏ, ਉਹ ਵੀ ਚੰਗੀ ਨਹੀਂ ਗੱਲ ਹੁੰਦੀ। ਪਰ ਦਾਇਰੇ ਦੇ ਵਿੱਚ ਰਹਿ ਕੇ, ਸੀਮਿਤ ਰਹਿ ਕੇ, ਉਹਨੂੰ ਇਦਾਂ ਨਾ ਹੋਵੇ ਵੀ ਆਪਾਂ ਅੱਧੇ ਘੰਟੇ ਦੀ ਪ੍ਰੋਗਰਾਮ ਨੂੰ ਦੋ ਢਾਈ ਘੰਟੇ ਲਮਕਾ ਦਈਏ, ਗੱਲ ਰੁਲ ਜਾਂਦੀ ਹੁੰਦੀ ਆ। ਸੋ ਹਰ ਮੇਰਾ ਵੀਰ ਜਿਹਦੇ ਕੋਈ ਮਨ ਦੇ ਵਿੱਚ ਕੋਈ ਬਲਬਲਾ ਦੇ ਵਿੱਚ ਕੁਛ ਐਡ ਕਰਨਾ ਚਾਹੁੰਦੇ ਆ, ਆਪਾਂ ਮਹਿਸੂਸ ਕਰਦੇ ਆ ਕਿ ਕਿੱਦਾਂ ਸਾਡੀ ਇਹ ਖਿੰਡਰੀ ਤਾਕਤ ਜਿਹੜੀ ਆ, ਅਕਾਲ ਤਖਤ ਦੀ ਮਾਨ ਮਰਿਆਦਾ ਜਿਹੜੀ, ਉਹਨੂੰ ਕਿਵੇਂ ਅਸੀਂ ਸਾਰੇ ਵਿਦੇਸ਼ੀ ਸਿੱਖ ਜਿਹੜੇ ਆ, ਜਿਹੜਾ ਹਰ ਪੰਥਕ ਦਰਦੀ ਗੁਰਦੁਆਰੇ ਤਕਰੀਬਨ ਦੋ ਤਿੰਨ ਸੌ ਇੱਥੇ, ਤਿੰਨ ਸੌ ਤੋਂ ਵੀ ਕਈ ਵਾਰੀ ਤਿੰਨ ਸਾਢੇ ਤਿੰਨ ਸੌ ਕੋ ਕਹਿੰਦਾ, ਪਰ ਮੈਂ ਸਮਝਦਾ ਨਾ ਜਿਹੜੇ ਪੰਥ ਦਰਦੀ, ਮੈਂ ਪੰਥ ਦਰਦੀ ਇਹ ਲਫ਼ਜ਼ ਇਸ ਕਰਕੇ ਵਰਤਦਾ ਨਾ, ਜੇ ਗੁਰਦੁਆਰਾ ਹੈਗਾ ਲੇਕਿਨ ਪੰਥ ਲਈ ਲਗਾ ਹੀ ਨਹੀਂ ਉਹਨਾਂ ਨੂੰ, ਉਹ ਭਾਵੇਂ ਗੁਰਦੁਆਰਾ, ਲੇਕਿਨ ਪੰਥ ਦਰਦੀ ਨੇ, ਜਿਹੜਾ ਪੰਥ ਲਈ ਦਰਦ ਰੱਖਦਾ, ਜਦੋਂ ਕੁਝ ਗੱਲ ਹੁੰਦੀ ਆ ਉਹਨੂੰ ਉਹਨੂੰ ਚੈਨ ਨਾ ਆਵੇ ਭਈ ਆ ਮੇਰੇ ਪੰਥ ਨਾਲ ਕੀ ਹੋ ਰਿਹਾ। ਉਹ ਤਦ ਹੋਣਾ ਜੇ ਅਸੀਂ ਪੰਥ ਦਾ ਅੰਗ ਬਣਾਂਗੇ। ਤੇ ਇਸ ਕਰਕੇ ਤੁਸੀਂ ਸਾਰੇ ਪੰਥ ਦਰਦੀ ਹੋ, ਲੰਮਾ ਲੰਮਾ ਸਮਾਂ ਤੁਸੀਂ ਸੇਵਾਵਾਂ ਕੀਤੀਆਂ, ਸੋ ਸਾਰਿਆਂ ਦਾ ਸਤਿਕਾਰ ਆ। ਸੋ ਥੋੜੀ ਡਿਸਕਸ਼ਨ ਅਸੀਂ ਖੋਲ੍ਹਣੀ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਆਪਣੇ ਜੋ ਮਨੋਭਾਵ ਹੈਗੇ ਆ ਉਹ ਜ਼ਰੂਰ ਮੇਰੇ ਵੀਰ ਖੁੱਲ੍ਹ ਕੇ ਜਿਹੜੇ ਹੈਗੇ ਹੱਥ ਖੜਾ ਕਰਕੇ ਜ਼ਰੂਰ ਸਾਰਿਆਂ ਨੇ ਸਮਾਂ ਲੈ ਕੇ ਆਪਣੇ ਸੀਮਤ ਜਿਹੇ ਵਿਚਾਰ ਰੱਖਣੇ ਆ, ਤਾਂ ਕਿ ਛੇਤੀ ਆਪਾਂ ਕੋਈ ਸਿੱਟਾ ਕੱਢ ਕੇ ਤੁਸੀਂ ਸਾਰੇ ਵੀ ਜਿਹੜੇ ਕੰਮਾਂ ਕਾਰਾਂ ਵਾਲੇ ਹੋ, ਆਪਾਂ ਸਮੇਂ ਨਾਲ ਇਹ ਸਾਰਾ ਕੰਮ ਜਿਹੜਾ ਆ ਉਹ ਜਦੋਂ ਪ੍ਰੈਸ ਵਿੱਚ ਚਲੇ ਗਿਆ, ਇਹਨੂੰ ਆਪਾਂ ਸਾਰਿਆਂ ਥਾਂ ਤੇ ਭੇਜਣਾ। ਅਕਾਲ ਤਖਤ ਨੂੰ ਡਾਇਰੈਕਟ ਤੌਰ ਤੇ ਈਮੇਲ ਉਹਨਾਂ ਦੇ ਸਾਡੇ ਕੋਲ ਆ, ਉਹਨਾਂ ਨੂੰ ਸਿੱਧੇ ਤੌਰ ਤੇ ਭੇਜ ਦੇਣਾ। ਬਾਕੀ ਸਾਰੇ ਪੇਪਰਾਂ ਨੂੰ, ਸਾਰੇ ਮੀਡੀਆ ਨੂੰ ਆਪਾਂ ਜਿਹੜਾ ਜਦੋਂ ਇਹਨਾਂ ਨੇ ਆਰਡਰ ਕਰਕੇ ਉਹ ਤੋਂ ਬਾਅਦ ਭੇਜ ਦਿੱਤਾ, ਆਪਾਂ ਨੂੰ ਨਸ਼ਰ ਕਰ ਦੇਣਾ। ਸੋ ਇਹ ਕੰਮ ਜਿਹੜਾ ਬੜਾ ਅਹਿਮ ਆ। ਸੋ ਹੁਣ ਮੇਰੀ ਬੇਨਤੀ ਆ, ਮੇਰੇ ਕਿਸੇ ਵੀ ਵੀਰ ਨੇ ਆਪਣੇ ਕੋਈ ਵਿਚਾਰ ਰੱਖਣੇ। ਹਾਂਜੀ ਭਾਈ ਸਾਹਿਬ। ਹਾਂਜੀ। ਸੋ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਸਾਰੇ ਮੇਰੇ ਵੀਰ ਮੀਡੀਆ ਵਾਲੇ ਚਾਹੁੰਦੇ ਵੀ ਇੱਕ ਆਪਣੇ ਪ੍ਰਧਾਨ ਜੀ ਉਹ ਤੋਂ ਬਾਅਦ ਮੀਟਿੰਗ ਖੋਲਣਗੇ ਭਈ ਆਪਾਂ ਸਾਰੇ ਕੀ ਜੋ ਅੱਜ ਆਪਾਂ ਇਕੱਤਰ ਹੋਏ ਅਕਾਲ ਤਖਤ ਦੇ ਸਾਹਿਬ ਦੇ ਵਿੱਚ, ਕੀ ਆਪਾਂ ਹੰਡਰਡ ਪਰਸੈਂਟ ਸਾਰੇ ਉਸ ਗੱਲ ਨੂੰ ਬੈਕਅਪ ਕਰਦੇ ਹਾਂ? ਸੋ ਸਾਰਿਆਂ ਨੇ ਹੱਥ ਖੜੇ ਕਰਕੇ ਜੋ ਹੈ ਉਹਨੂੰ ਸੈਕਿੰਡ ਕਰਨਾ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਮਿਤੀ ਉੱਨੀ ਇੱਕ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਗੁਰੂ ਨਾਨਕ ਸਮੈਦਿਕ ਵਿਖੇ ਸਮੁੱਚੇ ਗੁਰੂ ਘਰ ਜਥੇਬੰਦੀਆਂ ਅਤੇ ਪੰਥਕ ਦਰਦੀਆਂ ਦਾ ਬਹੁਤ ਹੀ ਇੱਕ ਭਰਵਾਂ ਇਕੱਠ ਹੋਇਆ, ਜਿਸ ਵਿੱਚ ਬੜੇ ਦੁਖੀ ਹਿਰਦੇ ਨਾਲ ਸਾਰੇ ਇਕੱਠ ਨੇ ਮਹਿਸੂਸ ਕੀਤਾ ਕਿ ਸਿੱਖ ਕੌਮ ਦੀ ਭਾਵਨਾ ਨੂੰ ਠੇਸ ਲਾਉਣ ਲਈ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਫੈਸਲੇ ਲੈ ਗਏ ਲੈ ਗਏ ਸਨ, ਉਹਨਾਂ ਨੂੰ ਮੌਜੂਦਾ ਅਕਾਲੀ ਦਲ ਦਾ ਜੋ ਲਾਣਾ ਹੈ ਉਹਨਾਂ ਨੇ ਬਿਲਕੁਲ ਨਕਾਰ ਦਿੱਤਾ ਹੈ, ਜਿਸ ਨਾਲ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾ ਉਹਨਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਸੋ ਅੱਜ ਦਾ ਇਕੱਠ ਇਹ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਬੇਨਤੀ ਕਰਦਾ ਕਿ ਸਤਿਕਾਰਯੋਗ ਸਿੰਘ ਸਾਹਿਬ ਜੀ, ਜੋ ਫੈਸਲੇ ਉੱਥੇ ਦੋ ਤਰੀਕ ਨੂੰ ਲਏ ਗਏ ਹਨ, ਸਮੁੱਚੀ ਕੌਮ, ਸਮੁੱਚਾ ਇੰਗਲੈਂਡ ਦਾ ਜੋ ਸਿੱਖ ਹੈ, ਸਾਰੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਪੰਥਕ ਦਰਦੀ ਜਥੇਬੰਦੀਆਂ ਉਹਨਾਂ ਫੈਸਲਿਆਂ ਦੇ ਡਟ ਕੇ ਨਾਲ ਹਨ ਔਰ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਫੈਸਲਿਆਂ ਨੂੰ ਇਨ ਬਿਨ ਤੁਰੰਤ ਜਿਸ ਢੰਗ ਨਾਲ ਲਏ ਗਏ ਹਨ, ਉਹਨਾਂ ਵਿੱਚ ਬਿਨਾਂ ਕਿਸੇ ਤਬਦੀਲੀ ਤੋਂ ਉਹਨਾਂ ਨੂੰ ਹਰ ਹਾਲਤ ਵਿੱਚ ਉਸੇ ਤਰ੍ਹਾਂ ਹੀ ਲਾਗੂ ਕੀਤਾ ਜਾਵੇ। ਔਰ ਜੋ ਉਸ ਸੁਖਬੀਰ ਦੇ ਨਾਲ ਦਾ ਲਾਣਾ ਹੈ, ਜਿਹੜੀ ਉਹਦੀ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਨਹੀਂ ਮੰਨ ਰਿਹਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਇੰਗਲੈਂਡ ਦੇ ਸਿੱਖਾਂ ਨੇ ਫੈਸਲਾ ਕੀਤਾ ਕਿ ਜਦੋਂ ਤੱਕ ਉਹ ਲੋਕ ਕਿਸੇ ਢੰਗ ਨਾਲ ਪੰਥਕ ਰਵਾਇਤਾਂ ਵਿੱਚ ਨਹੀਂ ਆਉਂਦੇ, ਉਦੋਂ ਤੱਕ ਉਸ ਅਕਾਲੀ ਦਲ, ਉਹਨਾਂ ਦੇ ਵਰਕਰ, ਉਹਨਾਂ ਦੀ ਸਾਰੀ ਵਰਕਿੰਗ ਕਮੇਟੀ ਨੂੰ ਇੰਗਲੈਂਡ ਵਿੱਚ ਕਿਸੇ ਵੀ ਗੁਰੂ ਘਰ ਵਿੱਚ ਨਾ ਮੂੰਹ ਲਾਇਆ ਜਾਵੇਗਾ, ਨਾ ਹੀ ਗੁਰੂ ਘਰ ਕਿਸੇ ਪ੍ਰਕਾਰ ਉਹਨਾਂ ਦਾ ਸਤਿਕਾਰ ਕਰੇਗਾ। ਇਹ ਫੈਸਲਾ ਡਟ ਕੇ ਸਾਰੀਆਂ ਸਿੱਖ ਸੰਸਥਾਵਾਂ, ਗੁਰੂ ਘਰਾਂ ਨੇ ਲਿਆ। ਔਰ ਨਾਲ ਇਹ ਵੀ ਬੇਨਤੀ ਆਪ ਜੀ ਨੂੰ ਕਰ ਰਹੇ ਹਨ ਕਿ ਅਕਾਲੀ ਦਲ ਦਾ ਜੋ ਸਿਸਟਮ ਹੈ, ਉਹ ਸਾਰਿਆਂ ਨੂੰ ਇੱਕ ਥਾਂ ਇਕੱਤਰ ਕਰਕੇ ਇੱਕ ਅਜਿਹੀ ਖੇਤਰੀ ਪਾਰਟੀ ਜਿਹਦੀ ਸਾਨੂੰ ਲੋੜ ਹੈ, ਉਹ ਹੋਂਦ ਵਿੱਚ ਲਿਆਂਦੀ ਜਾਵੇ, ਤਾਂ ਕਿ ਸਿੱਖਾਂ ਦਾ ਵਕਾਰ ਜੋ ਹੈ ਉਹ ਪੰਜਾਬ ਵਿੱਚ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।